ਦਿਕ ਨੂੰ ਪਿੰਡ ਬਾਮਣ ਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਜਦ ਇਵੈਂਟ ਹੋਇਆ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਅਲੋਂਗ ਵਿਦ ਜੀਟੀਐਫ ਕਾਊਂਟਰੈਂਟ ਸਾਰੀ ਟੀਮਾਂ ਨੇ ਇਹ ਚ ਬਹੁਤ ਤੰਦੇਹੀ ਨਾਲ ਕੰਮ ਕੀਤਾ ਤੇ ਇੱਕ ਤ્વਰਿਤ ਕਾਰਵਾਈ ਕਰਦੇ ਹੋਏ ਸਾਇੰਟਿਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ ਬਲਕਿ ਉਹਨਾਂ ਵਿੱਚ ਜਿਹੜਾ ਮੁੱਖ ਸ਼ੂਟਰ ਸੀ ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇਨਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ 'ਚ ਇਹ ਦੱਸਿਆ ਕਿ ਜਿਹੜਾ ਵਾਰਦਾਤ 'ਚ ਵਰਤਾ ਗਿਆ ਮੋਟਰਸਾਈਕਲ ਉਹਨੇ ਇੱਥੇ ਬੀੜ ਸੇਖਾ ਵਾਲਾ ਜਿਹੜੇ ਖਨੇ ਜੰਗਲਾਤ ਨੇ ਇੱਥੇ ਇਹਨਾਂ ਨੇ ਲੁਕੋ ਰੱਖਿਆ ਤੇ ਐਟ ਫਰਸਟ ਸਲਾਈਡ ਜਦੋਂ ਪੁਲਿਸ ਪਾਰਟੀ ਦੀ ਟੀਮਾ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਸੰਦੀਪ ਵਡੇਰਾ ਐਂਡ ਡੀਐਸਪੀ ਗੋਟਕਪੁਰਾ ਜਤेंद्र ਜੀ ਇਹ ਜਦੋਂ ਇੱਥੇ ਆਏ त ये मोटरसाइकिल बरामद होया लेकिन शूटर ने ए पुलिस से यह गल लुकोई कि एक वेपन भी लुको के रखा हुआ है तो जो ये बरामदगी करान पुलिस पार्टी इतने आई तो इन्हें अंधेरे द मॉर्निंग में फायदा उठा के इन्हें एक पुलिस पार्टी फायर किए उस तीन फायर हुए एक फायर पुलिस की ग्ड्डी लग्या ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੇਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ ਚ ਹੀ ਵੈਪਨ ਚ اٹਕ ਗਿਆ ਔਰ ਇਹਨੇ ਪਿੱਛੇ ਜੰਗਲਾ ਚ ਭੱਜਣ ਦੀ ਕੋਸ਼ਿਸ਼ ਕੀਤੀ ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਸ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟਾਲੀਏਸ਼ਨ ਚ ਜਿਹੜਾ ਇਹਦੀ ਲੱਛ ਲੱਗਿਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਮੈਡਮ ਜਿਹੜੀ ਸਪੈਸ਼ਲ ਦੀ ਗੱਲ ਕਰਦੇ ਹੋ ਕੀ ਇਹ ਵਾਰਦਾਤ ਚ ਜਿਹੜਾ ਵਰਤਕ ਹੈ ਉਹੀ ਪਿਸਤਲ ਹੈ ਜਾਂ ਹੋਰ ਹੈ ਜੀ ਦਿਸ ਇਜ਼ ਯੈਟ ਟੂ ਬੀ ਵੈਰੀਫਾਈਡ ਬਟ ਯੈਸ ਇੱਕ ਵੈਪਨ ਬੱਤੀਬੋਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਉਹ ਵਿਦੇਸ਼ਾਂ ਚ ਬੈਠੇ ਇੱਕ ਬਦਮਾਸ਼ ਇਹ ਲक्की ਪਟਿਆਲ ਉਹਦੇ ਵੱਲੋਂ ਲਈਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹ ਪੂਰਾ ਹੀ ਆਪਰੇਸ਼ਨ ਫਰੀਦਕੋਟ ਪੁਲਿਸ ਕਾਊਂਟਰ ਇੰਟ ਏਜੀਟੀਐਫ ਵਕ ਵਕ ਟੀਮਾਂ ਨੇ ਪਿਛਲੇ 6-7 ਦਿਨਾਂ ਚ ਇਹ ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਜ਼ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ ਪਰ ਵਜਾ ਰੰਜਿਸ਼ ਕੀ ਹੈ ਕਿਉਂਕਿ ਜੇ ਮੁਹੱਲੀ ਤੋਂ ਬੰਦਾ ਆਇਆ ਸੀ ਤੋਂ ਦੇ ਪਿੱਛੇ ਲੱਗੇ ਸੀ ਕਿਉਂ ਮਾਰਨ ਨੂੰ ਇਹਨਾਂ ਦਾ ਮਤਲਬ ਦੇਖੀਏ ਦਿਸ ਇਜ਼ ਟੂ अर्ਲੀ ਟੂ ਸੇ ਬਟ ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਔਰਕੈਸਟ੍ਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਮੰਤਵ ਇਹੀ ਸੀ ਕਿ ਇਹ ਇਲਾਕੇ ਚ ਇੱਕ ਭੈਅ ਔਰ ਸਹਿਮ ਦਾ ਮਾਹੌਲ ਫਲਾਨਾ ਚੋਨੇ ਸੀ ਬਟ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਅਸੀਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤੋ ਸਖਤ ਐਕਸ਼ਨ ਹੈ ਉਹ ਅਸੀਂ ਬਣਾਈ ਹਾਂ ਹਾਂ ਜੀ ਤਿੰਨ ਵਿਅਕਤੀ ਸੀ ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨੇ ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ ਬਹੁਤ ਛੇਤੀ ਉਹ ਫੜ ਲਏ ਜਾਣਗੇ ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇੱਕ ਵਾਰਨਿੰਗ ਹੀ ਦੇਣਾ ਚਾਹਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ ਇਹਨਾਂ ਨੂੰ ਮੋਬਾਈਲ ਦੇਊਗਾ ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ ਇਹਨਾਂ ਨੂੰ ਭਜਨ ਚ ਇਹਨਾਂ ਦੀ ਮਦਦ ਕਰੂਗਾ ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ ਪੰਜ ਬੰਦਿਆਂ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨੋਮੀਨੇਟ ਕਰ ਚੁੱਕੇ ਨੇ ਤੇ ਕ੍ਰਾਈਮ ਦੇ ਨਾਲ ਨਾਲ ਉਹਨਾਂ ਦੇ ਮਦਦਗਾਰਾਂ ਦੇ ਅਗੇਂਸਟ ਵੀ ਵੀ ਆਰ ਕੰਪਲੀਟਲੀ ਐਮਸੀਡੀ ਕੋ ਕ੍ਰਾਈਮ ਦੇ ਵਿੱਚ ਤਿੰਨ ਬੰਦੇ ਉਸ ਟਾਈਮ ਦੇਖੇ ਗਏ ਸੀ ਤੇ ਇੱਕ ਅਰੈਸਟ ਹੋਇਆ ਬਾਕੀਆਂ ਦਾ ਪਤਾ ਚੱਲਿਆ ਕਿ ਕੌਣ ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ ਜੀ ਠੀਕ ਹੈ ਠੀਕ ਹੈ